ਸਾਡੀ ਜਿਹੜੀ ਲੜਾਈ ਹੈ ਕੋਈ ਬੀਬੀਐਮਬੀ ਦੇ ਨਾਲ ਨਿੱਜੀ ਲੜਾਈ ਨਹੀਂ ਹੈ, ਸਾਡੀ ਲੜਾਈ ਸ਼ਹਿਰ ਵਾਸਤੇ ਹੈ। ਇਹ ਮਲਵਾ ਦੋ ਹਜ਼ਾਰ ਸੱਤ ਦਾ ਦੋ ਹਜ਼ਾਰ ਸੱਤ ਦਾ ਪਿਆ, ਅਠਾਰਾਂ ਸਾਲ ਇਹ ਬੀਬੀਐਮਬੀ ਦੀ ਨਾਕਾਮਯਾਬੀ ਹੈ ਤੇ ਲੋਕਾਂ ਨੂੰ, ਗਰੀਬਾਂ ਨੂੰ ਤੰਗ ਕਰਨ ਲਈ ਜਦੀ ਚੱਕ ਕੇ ਪਹੁੰਚ ਜਾਂਦੇ ਆ ਜੀ, ਅੱਜ ਤੁਹਾਡਾ ਮਕਾਨ ਢਾਣਾ, ਅੱਜ ਤੁਹਾਡੀ ਦੁਕਾਨ ਢਾਣੀ। ਗੱਲ ਨੂੰ ਜੇਜੋਂ ਨਹੀਂ ਬਣਨ ਦੇਣਾ। ਇੱਕ ਜੂਨ ਦਾ ਅਲਟੀਮੇਟਮ ਹੈ, ਇੱਕ ਜੂਨ ਤੱਕ ਇਹ ਮੈਦਾਨ ਸਾਨੂੰ ਸਾਫ਼ ਚਾਹੀਦਾ ਨਾ ਇੱਕ ਜੂਨ ਨੂੰ ਸਾਡੇ ਸਾਰੇ ਸਾਥੀ ਲੱਗਣਗੇ। ਤੱਕ ਬੀਬੀਐਮਬੀ, ਇਹ ਸਖਤ ਚੇਤਾਵਨੀ ਹੈ, ਜਦੋਂ ਤੱਕ ਬੀਬੀਐਮਬੀ ਆਪਣੇ ਕੰਮ ਨਹੀਂ ਕਰਦੀ, ਜੇ ਕਿਸੇ ਸਾਡੇ ਸ਼ਹਿਰ ਵਾਸੀ ਦੇ ਜਾਂ ਨੰਗਲ 'ਚ ਜਾਂ ਕੀਰਤਪੁਰ ਸਾਹਿਬ 'ਚ ਜਾਂ ਕੋਟਲੇ ਅਗਰ ਕਿਸੇ ਦੀ ਦੁਕਾਨ ਜਾਂ ਮਕਾਨ ਤੇ ਗਏ ਤਾਂ ਦੇਖਿਓ ਇਹਦਾ ਹਸ਼ਰ ਕੀ ਹੈ। ਪੰਜ ਤਰੀਕ ਨੂੰ ਇਹ ਸਾਰੀ ਗੱਲਾਂ ਵਿਧਾਨ ਸਭਾ 'ਚ ਵੀ ਗੂੰਜਣਗੀਆਂ।
ਅਠਾਰਾਂ ਸਾਲ ਬਾਅਦ ਸ਼ਿਵਾਲਿਕ ਸਿਨੇਮਾ ਇੱਕ ਬਾਰ ਫਿਰ ਸੁਰਖੀਆਂ ਵਿੱਚ ਆ ਗਿਆ ਹੈ। ਕਿਤੇ ਨਾ ਕਿਤੇ ਨੰਗਲ ਵਸਨੀਕਾਂ ਦੀਆਂ ਯਾਦਾਂ ਇੱਕ ਵਾਰ ਫਿਰ ਤਾਜ਼ਾ ਹੋਈਆਂ ਨੇ ਕਿਉਂਕਿ ਨੰਗਲ ਸ਼ਹਿਰ ਵਿੱਚ ਇੱਕ ਮਾਤਰ ਮਨੋਰੰਜਨ ਦਾ ਸਾਧਨ ਜਿਸ ਵਿੱਚ ਲੋਕ ਫਿਲਮਾਂ ਦਾ ਆਨੰਦ ਮਾਣਦੇ ਸਨ ਉਸਦੇ ਢਹਿ ਢੇਰੀ ਹੋ ਜਾਣ ਤੋਂ ਬਾਅਦ ਇਹ ਮਨੋਰੰਜਨ ਦਾ ਸਾਧਨ ਵੀ ਉਹਨਾਂ ਤੋਂ ਖੁੰਝ ਗਿਆ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਸੰਜੀਵ ਗੌਤਮ ਵੱਲੋਂ ਉਠਾਇਆ ਗਿਆ ਇਹ ਮੁੱਦਾ ਕਿ ਸਿਨੇਮੇ ਦੀ ਇਸ ਜਗ੍ਹਾ ਤੇ ਸਿੱਟਿਆ ਗਿਆ ਮਲਵਾ ਜਿਸ ਨੂੰ ਸਾਫ਼ ਕਰਨ ਦਾ ਉਹਨਾਂ ਨੇ ਹਵਾਲਾ ਦਿੰਦੇ ਹੋਏ ਬੀਬੀਐਮਬੀ ਨੂੰ ਚਿਤਾਵਨੀ ਦਿੱਤੀ ਸੀ ਕਿ ਇਸ ਨੂੰ ਜਲਦ ਤੋਂ ਜਲਦ ਹਟਾਇਆ ਜਾਵੇ, ਨਹੀਂ ਤਾਂ ਉਹਨਾਂ ਵੱਲੋਂ ਇਹ ਮਲਵਾ ਸਾਫ਼ ਕਰ ਦਿੱਤਾ ਜਾਵੇਗਾ। ਜਿਸ ਨੂੰ ਲੈ ਕੇ ਬੀਤੇ ਕੱਲ ਬੀਬੀਐਮਬੀ ਕਰਮਚਾਰੀਆਂ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਕਾਫੀ ਗਰਮਾ-ਗਰਮ ਮਾਹੌਲ ਰਿਹਾ ਤੇ ਬੀਬੀਐਮਬੀ ਵੱਲੋਂ ਇਸ ਮਲਬੇ ਨੂੰ ਹਟਾਉਣ ਦੀ ਗੱਲ ਮੰਨ ਲਈ ਗਈ। ਹਲਕਾ ਵਿਧਾਇਕ ਤੇ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੀ ਆਪਣੇ ਸਮਰਥਕਾਂ ਨਾਲ ਇਸ ਜਗ੍ਹਾ ਪੁੱਜੇ। ਉਹਨਾਂ ਨੇ ਸਖਤ ਸ਼ਬਦਾਂ ਵਿੱਚ ਕਿਹਾ ਕਿ ਬੀਬੀਐਮਬੀ ਪ੍ਰਸ਼ਾਸਨ ਨੂੰ ਜੋ ਸਮੇਂ ਦਿੱਤਾ ਗਿਆ ਹੈ ਉਸ ਵਿੱਚ ਅਗਰ ਬੀਬੀਐਮਬੀ ਨੇ ਇਹ ਮਲਵਾ ਨਹੀਂ ਹਟਾਇਆ ਤਾਂ ਉਹਨਾਂ ਵੱਲੋਂ ਇੱਕ ਤਰੀਕ ਤੋਂ ਬਾਅਦ ਇਸ ਮਲਬੇ ਨੂੰ ਖੁਦ ਹਟਾ ਦਿੱਤਾ ਜਾਵੇਗਾ ਤੇ ਇਸ ਨੂੰ ਇੱਕ ਸ਼ਾਨਦਾਰ ਗਰਾਊਂਡ ਬਣਾਇਆ ਜਾਵੇਗਾ ਜਿਸ ਦਾ ਸ਼ਹਿਰ ਵਾਸੀ ਆਪਣੀ ਜ਼ਰੂਰਤ ਅਨੁਸਾਰ ਇਸਤੇਮਾਲ ਕਰ ਸਕਣ, ਕਿਉਂਕਿ ਹੁਣ ਤੱਕ ਸਕੂਲਾਂ ਦੇ ਵਿੱਚ ਬਣੇ ਹੋਏ ਗਰਾਊਂਡਾਂ ਨੂੰ ਹੀ ਪ੍ਰੋਗਰਾਮਾਂ ਲਈ ਵਰਤਿਆ ਜਾ ਰਿਹਾ ਹੈ, ਜਦ ਕਿ ਸਕੂਲ ਦੇ ਗਰਾਊਂਡ ਬੱਚਿਆਂ ਦੇ ਇਸਤੇਮਾਲ ਲਈ ਨੇ। ਉਹਨਾਂ ਕਿਹਾ ਕਿ ਬੀਬੀਐਮਬੀ ਪ੍ਰਸ਼ਾਸਨ ਵੱਲੋਂ ਲਗਾਤਾਰ ਨੰਗਲ ਸ਼ਹਿਰ ਨੂੰ ਉਜਾੜਿਆ ਜਾ ਰਿਹਾ ਹੈ ਜਿਸ ਨੂੰ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਕਿਉਂਕਿ ਨੰਗਲ ਇੱਕ ਬਹੁਤ ਸੁੰਦਰ ਸ਼ਹਿਰ ਹੈ ਤੇ ਇਸ ਨੂੰ ਉਜੜ ਨਹੀਂ ਦਿੱਤਾ ਜਾਵੇਗਾ ਤੇ ਇਸ ਮਸਲੇ ਨੂੰ ਵਿਧਾਨ ਸਭਾ ਦੇ ਵਿੱਚ ਵੀ ਉਠਾਇਆ ਜਾਵੇਗਾ। ਉਹਨਾਂ ਨੇ ਕਿਹਾ ਨੰਗਲ ਨਗਰ ਕੌਂਸਲ ਦੇ ਵਿੱਚ ਵੀ ਆਪ ਦੇ ਐਮਸੀ ਬਣਾਏ ਜਾਣਗੇ ਤਾਂ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਘਰ ਬੈਠੇ ਹੀ ਹੱਲ ਕੀਤਾ ਜਾ ਸਕੇ, ਕਿਉਂਕਿ ਆਮ ਆਦਮੀ ਪਾਰਟੀ ਦੇ ਚੁਣੇ ਹੋਏ ਐਮਸੀ ਲੋਕਾਂ ਦੇ ਘਰ ਘਰ ਜਾ ਕੇ ਉਹਨਾਂ ਦੀਆਂ ਸਮੱਸਿਆ ਸੁਣਨਗੇ ਤੇ ਸਮਾਧਾਨ ਕਰਨਗੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਮੈਂ ਦੇਖੋ ਜੀ, ਬੜੇ ਸਾਫ਼ ਤੇ ਸਪਸ਼ਟ ਸ਼ਬਦਾਂ ਦੇ ਵਿੱਚ ਆਪ ਸਭ ਨੂੰ ਦੱਸਣਾ ਚਾਹੁੰਦਾ, ਸਾਡੀ ਜਿਹੜੀ ਲੜਾਈ ਹੈ ਕੋਈ ਬੀਬੀਐਮਬੀ ਦੇ ਨਾਲ ਨਿੱਜੀ ਲੜਾਈ ਨਹੀਂ ਹੈ। ਸਾਡੀ ਲੜਾਈ ਸ਼ਹਿਰ ਵਾਸਤੇ ਹੈ, ਸਾਡੀ ਲੜਾਈ ਪੰਜਾਬ ਵਾਸਤੇ ਹੈ, ਸਾਡੀ ਲੜਾਈ ਦੇਸ਼ ਦੀ ਤਰੱਕੀ ਵਾਸਤੇ ਹੈ। ਹਰ ਦੇਸ਼ ਵਾਸੀ ਚਾਹੁੰਦਾ ਹੈ, ਹਰ ਸ਼ਹਿਰ ਵਾਸੀ ਚਾਹੁੰਦਾ ਹੈ ਕਿ ਦੇਸ਼ ਤਰੱਕੀ ਕਰੇ। ਦੇਸ਼ ਉਦੋਂ ਤਰੱਕੀ ਕਰੂਗਾ ਜਦੋਂ ਸ਼ਹਿਰ ਤਰੱਕੀ ਕਰੂਗਾ। ਆ ਤੁਹਾਡੇ ਸਾਹਮਣੇ ਹੈ, ਤੁਸੀਂ ਆਹ ਦੇਖੋ ਇੱਧਰ ਮਾੜਾ ਮਾੜਾ ਦਿਖਾਓ ਦੀਪੂ ਜੀ, ਆਹ ਮਲਬਾ ਹੈ।
ਆ ਤੁਸੀਂ ਆਪਣੇ ਇੱਕ ਸੈਕਿੰਡ ਹੋਰ ਦਿਖਾਓ, ਕਾਲੀਆ ਸਾਹਿਬ ਇੱਧਰ ਹੋ। ਆਹ ਮਲਬਾ ਹੈ, ਇਹ ਮਲਬਾ ਦੋ ਹਜ਼ਾਰ ਸੱਤ ਦਾ ਦੋ ਹਜ਼ਾਰ ਸੱਤ ਦਾ ਪਿਆ। ਨੰਗਲ ਸ਼ਹਿਰ 'ਚ ਸਿਨੇਮਾ ਹੁੰਦਾ ਸੀਗਾ, ਜਿਹੜਾ ਸਾਡਾ ਉਹ ਸਿਨੇਮਾ ਹੈ ਦੋ ਹਜ਼ਾਰ ਸੱਤ ਦੇ ਵਿੱਚ ਗੈਰ ਕਾਨੂੰਨੀ ਤਰੀ- ਤਰੀਕੇ ਨਾਲ ਤੋੜਿਆ ਗਿਆ। ਜਦੋਂ ਸ਼ਹਿਰ ਡਿਜ਼ਾਈਨ ਹੋਇਆ ਸੀ ਉਦੋਂ ਵੀ ਉਹਨਾਂ ਨੂੰ ਲੱਗਦਾ ਸੀ, ਹਾਲਾਂਕਿ ਉਦੋਂ ਤਾਂ ਫਿਲਮਾਂ ਬਹੁਤ ਥੋੜ੍ਹੀ ਬਣਦੀਆਂ ਸੀ, ਪਰ ਉਦੋਂ ਵੀ ਇੱਥੇ ਸਿਨੇਮਾ ਸੀਗਾ। ਦੋ ਹਜ਼ਾਰ ਸੱਤ ਦਾ ਨਾ ਤਾਂ ਮੁੜ ਕੇ ਨੰਗਲ 'ਚ ਸਿਨੇਮਾ ਬਣਿਆ। ਕੀ ਨੰਗਲ ਦੇ ਸ਼ਹਿਰ ਦੇ ਲੋਕਾਂ ਨੂੰ ਫਿਲਮ ਦੇਖਣ ਦਾ ਅਧਿਕਾਰ ਨਹੀਂ? ਕੀ ਨੰਗਲ ਦੇ ਸ਼ਹਿਰ ਦੇ ਲੋਕਾਂ ਨੂੰ ਕੋਈ ਇੰਟਰਟੇਨਮੈਂਟ ਦਾ ਅਧਿਕਾਰ ਨਹੀਂ? ਕੀ ਨੰਗਲ ਦੇ ਸ਼ਹਿਰ ਦੇ ਲੋਕ ਕੋਈ ਇੱਥੇ ਸ਼ਾਪਿੰਗ ਮਾਲ ਨਹੀਂ ਕਰ ਸਕਦੇ? ਕਿਉਂ ਨੰਗਲ ਦੇ ਸ਼ਹਿਰ ਦੇ ਲੋਕ ਜਾਂ ਮਹਿਤਪੁਰ ਜਾ ਕੇ ਫਿਲਮ ਦੇਖਣ ਜਾਂ ਊਨੇ ਜਾ ਕੇ ਫਿਲਮ ਦੇਖਣ? ਪੰਜਾਬ ਨੂੰ ਕਿਉਂ ਨਹੀਂ ਟੈਕਸ ਆਉਣਾ ਚਾਹੀਦਾ? ਇੱਥੇ ਸਾਡੇ ਕਿੰਨੇ ਬੱਚਿਆਂ ਨੂੰ ਰੋਜ਼ਗਾਰ ਮਿਲਣਾ, ਇੱਥੇ ਕਿਉਂ ਨਹੀਂ ਕੋਈ ਸਟਾਰਬਕਸ, ਕੇ ਐਫ ਸੀ, ਮੈਕਡੋਨਲਡ, ਕੋਈ ਹੋਰ ਬ੍ਰਾਂਡ ਖੁੱਲ੍ਹਦਾ ਜੀ? ਕਿਉਂ? ਦੋ ਹਜ਼ਾਰ ਸੱਤ ਤੋਂ ਜਿਹੜਾ ਹੈ ਅਠਾਰਾਂ ਸਾਲ ਇਹ ਬੀਬੀਐਮਬੀ ਦੀ ਨਾਕਾਮਯਾਬੀ ਹੈ ਤੇ ਲੋਕਾਂ ਨੂੰ, ਗਰੀਬਾਂ ਨੂੰ ਤੰਗ ਕਰਨ ਲਈ ਜਦੀ ਚੱਕ ਕੇ ਪਹੁੰਚ ਜਾਂਦੇ ਆ ਜੀ, ਅੱਜ ਤੁਹਾਡਾ ਮਕਾਨ ਢਾਣਾ, ਅੱਜ ਤੁਹਾਡੀ ਦੁਕਾਨ ਢਾਣੀ। ਮਲਬਾ ਤੁਹਾਡੇ ਤੋਂ ਅਠਾਰਾਂ ਸਾਲਾਂ ਦਾ ਚੱਕਿਆ ਨਹੀਂ ਗਿਆ। ਅਸੀਂ ਲੜਾਈ ਲੜ ਰਹੇ ਹਾਂ, ਸਾਰਾ ਸ਼ਹਿਰ ਖੰਡਰ ਕਰ ਦਿੱਤਾ। ਅਸੀਂ ਨੰਗਲ ਨੂੰ ਜੇਜੋਂ ਨਹੀਂ ਬਣਨ ਦੇਣਾ। ਅਸੀਂ ਇੱਕ ਮਿਸ਼ਨ ਦੇ ਉੱਤੇ ਹਾਂ, ਨੰਗਲ ਨੂੰ ਇੱਕ ਦੇਸ਼ ਦਾ ਸ਼ਾਨਦਾਰ ਟੂਰਿਸਟ ਟਾਊਨ ਬਣਾਉਣਾ ਹੈ। ਸਾਡੇ ਵਰਗੀ ਖੂਬਸੂਰਤੀ, scenic beauty, blue waters, mountains, ਇੰਨਾ ਸਾਫ ਸੁਥਰਾ ਵਾਤਾਵਰਨ, ਇੰਨੀ ਵੈਲ ਡਿਜ਼ਾਈਨਡ ਸਿਟੀ ਸਾਡੇ ਕੋਲ ਕਿਤੇ ਨਹੀਂ ਹੈ ਦੇਸ਼ 'ਚ। ਅਸੀਂ ਇਸ ਦੀ ਤਾਕਤ ਨੂੰ ਬਰਕਰਾਰ ਰੱਖਣਾ ਹੈ। ਪਹਿਲੀ ਵਾਰੀ ਇਸ ਵਾਰੀ ਬਜਟ ਦੇ ਵਿੱਚ ਸਰਕਾਰ ਨੇ ਸਪੈਸ਼ਲ ਨੰਗਲ ਨੂੰ ਪੈਕੇਜ ਦਿੱਤਾ ਤੇ ਨਾਲ ਹੀ ਇੱਕ ਹੋਰ ਵੱਡੀ ਲੋੜ ਹੈ। ਅੱਜ ਜੋ ਮੈਂ ਡਾਕਟਰ ਗੌਤਮ ਜੀ ਤੇ ਸਾਡੇ ਸਾਰੇ ਸਾਥੀਆਂ ਦਾ ਇਹਨਾਂ ਦੀ ਇਹਨਾਂ ਨੂੰ ਸਲਾਮ ਕਰਦਾ ਜਿਸ ਤਰੀਕੇ ਨਾਲ ਇਹਨੇ ਲੜਾਈ ਲੜੀ। ਇਹ ਲੜਾਈ ਹੋਰ ਵੀ ਇਸ ਕਰਕੇ ਜ਼ਰੂਰੀ ਹੈ, ਸਾਡੇ ਕੋਲ ਨੰਗਲ 'ਚ ਇੱਕੋ ਹੀ ਵੱਡਾ ਗਰਾਊਂਡ ਹੈ, ਉਹ ਗਰਾਊਂਡ ਹੈ ਜਿਹਦਾ ਜਿਸ ਸਕੂਲ ਦਾ ਨਾਮ ਅਸੀਂ ਹੁਣ ਸਕੂਲ ਆਫ ਐਮੀਨੈਂਸ ਨੰਗਲ ਰੱਖ ਦਿੱਤਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਨਾਮ ਤੇ। ਉਸੇ ਗਰਾਊਂਡ 'ਚ ਜਾਗਰਣ ਹੁੰਦੇ ਆ, ਉਸੇ ਗਰਾਊਂਡ 'ਚ ਕੋਈ ਵੱਡੇ ਇਵੈਂਟ ਹੁੰਦੇ ਆ, ਉਸੇ ਗਰਾਊਂਡ 'ਚ ਦੁਸ਼ਹਿਰਾ ਲੱਗਦਾ। ਹੁਣ ਉੱਥੇ ਸਰਕਾਰ ਕੇਵਲ ਇਨੀ ਤਾਂ ਕੁਝ ਕਰਨਾ ਨਹੀਂ, ਇਨੀ ਤਾਂ ਇੱਦਾਂ ਰੱਖਿਆ ਹੋਇਆ, ਪਰ ਸਾਡਾ ਤਾਂ ਫਰਜ਼ ਹੈ ਅਸੀਂ ਉਸ ਸਕੂਲ 'ਚ ਦੇਸ਼ ਦਾ ਤੇ ਪੰਜਾਬ ਦਾ one of the best indoor swimming pool ਬਣਾ ਰਹੇ ਹਾਂ। ਉੱਥੇ ਨੰਗਲ ਸ਼ਹਿਰ 'ਚ ਇੱਕ ਵੀ ਸ਼ਾਨਦਾਰ ਆਡੀਟੋਰੀਅਮ ਏਅਰ ਕੰਡੀਸ਼ਨ, ਉੱਥੇ ਆਡੀਟੋਰੀਅਮ ਦਾ ਪ੍ਰਪੋਜ਼ ਕੀਤਾ। ਅੱਜ ਦੋ ਸੌ ਬੱਚਿਆਂ ਨੇ, ਮੈਂ ਅੱਜ ਲਿਸਟ ਦੇਖ ਰਿਹਾ ਸੀ, ਨੌਵੀਂ ਕਲਾਸ 'ਚ ਤੀਹ ਸੀਟਾਂ ਤੇ ਦੋ ਸੌ ਬੱਚਿਆਂ ਨੇ ਅਪਲਾਈ ਕੀਤਾ ਪ੍ਰਾਈਵੇਟ ਸਕੂਲਾਂ ਤੋਂ ਚੱਕ ਚੱਕ ਕੇ। ਉਹ ਅਸੀਂ ਹੁਣ ਉੱਥੇ ਉਹ ਬਣਨਾ ਤਾਂ ਸਾਡਾ ਦੁਸ਼ਹਿਰਾ ਕਿੱਥੇ ਲੱਗੂਗਾ? ਅਸੀਂ ਕੋਈ ਜਗਰਾਤਾ ਕਰਾਉਣਾ, ਅਸੀਂ ਕੋਈ ਧਾਰਮਿਕ ਸਮਾਗਮ ਕਰਾਉਣਾ, ਕਿੱਥੇ ਕਰਾਵਾਂਗੇ ਜੀ? ਸਾਡੇ ਬੱਚੇ ਕੀ ਨੰਗਲ ਦੇ ਬੱਚੇ ਕੋਈ ਕਬੱਡੀ ਕੱਪ ਨਹੀਂ ਕਰਾ ਸਕਦੇ? ਕੀ ਨੰਗਲ ਦੇ ਨੌਜਵਾਨ ਕੋਈ ਕ੍ਰਿਕਟ ਦਾ ਟੂਰਨਾਮੈਂਟ ਨਹੀਂ ਕਰਾ ਸਕਦੇ? ਸਾਡਾ ਬਹੁਤ ਇੱਥੇ ਇੱਕ ਨਾਮੀ ਕਲੱਬ ਹੈ ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ, ਉਹ ਹਮੇਸ਼ਾ ਉਹਦੀ ਮੰਗ ਹੁੰਦੀ ਅਸੀਂ ਕਬੱਡੀ ਟੂਰਨਾਮੈਂਟ, ਜਗ੍ਹਾ ਹੀ ਨਹੀਂ ਕੋਈ। ਤੁਸੀਂ ਮਲਬਾ ਤਾਂ ਚੱਕ ਲਓ, ਤੁਹਾਡੀ ਤੁਹਾਡੀ ਨਲਾਇਕੀਆਂ ਦਾ ਕੋਈ ਇਸ ਤੋਂ ਵੱਡੀ ਮਿਸਾਲ ਤੇ ਕਿਸੇ ਸਾਡੇ ਤੋਂ ਪਹਿਲਾਂ ਵਾਲਿਆਂ ਨੇ ਕਿਸੇ ਨੇ ਕਦੀ ਪਰਵਾਹ ਨਹੀਂ ਕੀਤੀ। ਸਿਨੇਮੇ ਤੁੜਵਾਉਣ ਵੇਲੇ ਸਭ ਤੋਂ ਮੋਹਰੇ ਸੀ, ਲੋਕਾਂ ਦੀਆਂ ਦੁਕਾਨਾਂ ਤੁੜਵਾਉਣ ਵੇਲੇ ਸਭ ਤੋਂ ਮੋਹਰੇ ਸੀ।
ਅਠਾਰਾਂ ਸਾਲ ਦੀ ਨਾਕਾਮਯਾਬੀ ਹੈ ਤੇ ਅੱਜ ਇਹਨਾਂ ਨੂੰ ਇੱਥੇ ਆਏ ਸੀ, ਇਸ ਦਾ ਸਾਰਾ ਸਮਾਨ ਸਾਡਾ ਸਾਰਾ ਸਾਡੇ ਤਾਂ ਅਸੀਂ ਤਾਂ ਕਾਰ ਸੇਵਕ ਹੈ, ਅਸੀਂ ਤਾਂ ਇੱਥੇ ਆਏ ਸੀ ਮਲਬਾ ਚੱਕਣ। ਉਹ ਕਹਿੰਦੇ ਨਹੀਂ ਜੀ ਸਾਨੂੰ ਇੱਕ ਪੰਦਰਾਂ ਦਿਨ ਦਾ ਦੇ ਦਿਓ, ਅਸੀਂ ਫਿਰ ਵੀ ਵੱਡਾ ਦਿਲ ਰੱਖਦੇ ਹੋਏ ਇੱਕ ਮਹੀਨਾ ਦਿੱਤਾ। ਇੱਕ ਜੂਨ ਦਾ ਅਲਟੀਮੇਟਮ ਹੈ, ਇੱਕ ਜੂਨ ਤੱਕ ਇਹ ਮੈਦਾਨ ਸਾਨੂੰ ਸਾਫ਼ ਚਾਹੀਦਾ ਨਾ। ਇੱਕ ਜੂਨ ਨੂੰ ਸਾਡੇ ਸਾਰੇ ਸਾਥੀ ਲੱਗਣਗੇ, ਅਸੀਂ ਸਾਫ਼ ਕਰਾਂਗੇ ਤੇ ਸਭ ਤੋਂ ਪਹਿਲਾਂ ਇੱਥੇ ਇੱਕ ਭਵਯ ਜਾਗਰਣ ਅਸੀਂ ਕਰਾਵਾਂਗੇ ਤੇ ਉਸ ਤੋਂ ਬਾਅਦ ਸ਼ਾਨਦਾਰ ਕਬੱਡੀ ਟੂਰਨਾਮੈਂਟ ਇਸ ਗਰਾਊਂਡ ਤੇ ਕਰਾਵਾਂਗੇ। ਇਹ ਜਿਹੜਾ ਗਰਾਊਂਡ ਹੈ ਸਮਾਜਿਕ ਕੰਮਾਂ ਲਈ ਹੈ, ਕੋਈ ਵੀ ਹੋਰ ਵੀ ਧਾਰਮਿਕ ਸੰਸਥਾ, ਸਭ ਦੇ ਹਰ ਧਰਮ ਦੀ ਧਾਰਮਿਕ ਸੰਸਥਾ, ਹਰ ਤਰ੍ਹਾਂ ਦਾ ਸੋਸ਼ਲ ਮੰਚ, ਹਰ ਤਰ੍ਹਾਂ ਦਾ ਯੂਥ ਕਲੱਬ ਉਹ ਇੱਥੇ ਆਵੇ, ਇਸ ਗਰਾਊਂਡ ਨੂੰ ਵਰਤੇ। ਇੱਥੇ ਇਸ ਮਲਬੇ ਨੇ ਸਾਨੂੰ ਅਚਾਰ ਦੇਣਾ, ਇਸ ਮਲਬੇ ਨੇ ਸਾਨੂੰ ਕੀ ਦੇਣਾ ਜੀ? ਨਾਲ ਹੀ ਅਸੀਂ ਬੀਬੀਐਮਬੀ ਨੂੰ ਮੈਂ ਤੁਹਾਨੂੰ ਚਿੱਠੀਆਂ ਭੇਜ ਦਿੰਦਾ, ਅਸੀਂ ਲਿਖ ਚੁੱਕੇ ਹਾਂ, ਦਸ ਦਿਨ ਪਹਿਲਾਂ ਲਿਖ ਚੁੱਕੇ ਹਾਂ ਕਿ ਸਾਨੂੰ ਇੱਕ ਕੋਠੀ ਨੰਗਲ 'ਚ ਲਾਇਬ੍ਰੇਰੀ ਲਈ ਚਾਹੀਦੀ ਹੈ ਤੇ ਸਾਨੂੰ ਨੰਗਲ 'ਚ ਇੱਕ ਜਿਹੜਾ ਤੁਹਾਡੇ ਕੋਠੀ ਹੈ ਕੁਆਟਰ ਸਾਨੂੰ ਆਮ ਆਦਮੀ ਕਲੀਨਿਕ ਲਈ ਚਾਹੀਦਾ। ਉਹ ਕੋਈ ਹਰਜੋਤ ਬੈਂਸ ਨੇ ਆਪਣਾ ਨਹੀਂ ਕੁਛ ਬਣਾਉਣਾ, ਉੱਥੇ ਨੰਗਲ ਦੇ ਬੱਚੇ ਪੜ੍ਹਨਗੇ। ਅਸੀਂ ਉੱਥੇ ਵਧੀਆ ਰੀਡਿੰਗ ਸੈਂਟਰ, ਅਸੀਂ ਸਾਡੇ ਬੱਚੇ ਉੱਥੇ ਯੂ ਪੀ ਐਸ ਸੀ ਦੀ ਤਿਆਰੀ ਕਰਨ, ਪੰਜਾਬ ਪੁਲਿਸ ਦੀ ਤਿਆਰੀ ਕਰਨ, ਨਰਸਿੰਗ ਦੀ ਤਿਆਰੀ ਕਰਨ, ਪਟਵਾਰੀ ਦੇ ਪੇਪਰ ਦੀ ਤਿਆਰੀ ਕਰਨ, I S ਬਣਨ, ਪੀ ਸੀ ਐਸ ਬਣਨ, ਪੀ ਪੀ ਐਸ ਬਣਨ। ਅੱਜ ਨੰਗਲ 'ਚ ਕਿੰਨੇ ਤੁਸੀਂ ਖੰਡਰ ਬਣਾਈ ਜਾਂਦੇ ਹੋ। ਇੱਦਾਂ ਹੀ ਇੱਕ ਆਮ ਆਦਮੀ ਕਲੀਨਿਕ ਖੁੱਲੂਗਾ, ਉੱਥੇ ਆਮ ਆਦਮੀ ਕਲੀਨਿਕ ਦੇ ਨਾਲ ਹੀ ਉੱਥੇ ਅਸੀਂ ਜਿਹੜਾ ਹੈ ਜਿਹੜੀ ਸਾਡੀ ਪ੍ਰੈਗਨੈਂਟ ਲੇਡੀਜ਼ ਹੈ ਉਹਨਾਂ ਦਾ ਕੇਅਰ ਰੂਮ ਬਣਾਉਣਾ ਚਾਹੁੰਦੇ ਹਾਂ। ਸਾਨੂੰ ਚਾਰ ਕਮਰੇ ਚਾਹੀਦੇ ਆ ਸ਼ਾਨਦਾਰ, ਤਾਂ ਕਿ ਉਹਨਾਂ ਦਾ ਜਦੋਂ ਵੀ ਕੋਈ ਜਿੰਨੀ ਪ੍ਰੈਗਨੈਂਟ ਲੇਡੀਜ਼ ਹੈ ਉਹ ਲਾਹਾ ਲੈ ਸਕਣ ਸਰਕਾਰੀ ਸਕੀਮਾਂ ਦਾ। ਅਸੀਂ ਇਹਨਾਂ ਨੂੰ ਲਿਖਿਆ ਅਤੇ ਅਸੀਂ ਉਹ ਵੀ ਜੇਕਰ ਨਹੀਂ ਕਰਨਗੇ ਅਸੀਂ ਧੱਕੇ ਨਾਲ ਕਬਜ਼ਾ ਕਰਾਂਗੇ, ਫਿਰ ਸਾਨੂੰ ਕਹਿਣਗੇ ਤੁਸੀਂ ਗਲਤ ਹੋ, ਫਿਰ ਕਾਗਜ਼ ਲੈ ਕੇ ਆਉਣਗੇ। ਸਾਡਾ ਮਕਸਦ ਸਿਰਫ ਅਤੇ ਸਿਰਫ ਨੰਗਲ ਸ਼ਹਿਰ ਨੂੰ ਉਜੜਨ ਤੋਂ ਬਚਾਉਣਾ ਹੈ। ਨੰਗਲ ਦੀ ਸਭ ਤੋਂ ਵੱਡੀ ਵਰਕਸ਼ਾਪ, ਏਸ਼ੀਆ ਦੀ ਸਭ ਤੋਂ ਵੱਡੀ ਵਰਕਸ਼ਾਪ, ਜਿੱਥੇ ਮੇਰੇ ਦਾਦਾ ਜੀ ਵੀ ਕੰਮ ਕਰਦੇ, ਸਾਡੇ ਹਰ ਸਾਡੇ ਆਸ-ਪਾਸ ਦੇ ਪਿੰਡਾਂ 'ਚ ਨੰਗਲ ਮੇਰੇ ਨਾਨਕੇ ਆ, ਮੇਰਾ ਪਿੰਡ ਇੱਥੇ, ਸਾਡੇ ਸਾਰੇ ਅਸੀਂ ਸਾਰੇ ਸਾਡੀਆਂ ਜ਼ਮੀਨਾਂ ਨੇ, ਸਾਡੇ ਪਿੰਡਾਂ ਦੀ ਜ਼ਮੀਨਾਂ ਨੇ, ਸਾਡੇ ਦਾਦਿਆਂ ਨੇ ਸਾਡੇ ਨਾਨਿਆਂ ਨੇ ਇਹਨੂੰ ਸ਼ਹਿਰ ਨੂੰ ਵਸਾਇਆ ਅਤੇ ਅੱਜ ਅਸੀਂ ਸ਼ਹਿਰ ਨੂੰ ਕਿੱਦਾਂ ਉਜੜਨ ਦਈਏ ਜੀ? ਅਸੀਂ ਤਾਂ ਆਪਣੀ ਆਵਾਜ਼ ਚੱਕ ਰਹੇ ਹਾਂ। ਮੈਂ ਖੱਟਰ ਸਾਹਿਬ ਨੂੰ ਵੀ ਦੋ ਵਾਰੀ ਮਿਲ ਲਿਆ, ਹੁਣ ਹੱਥ ਜੋੜ ਕੇ ਵੀ ਬੇਨਤੀ ਕਰ ਲਈ, ਨਿਮਰਤਾ ਨਾਲ ਵੀ ਕਰ ਲਈ। ਕੋਈ ਨਿੱਜੀ ਮੰਗ ਨਹੀਂ, ਸਾਡੀ ਸ਼ਹਿਰ ਲਈ ਮੰਗ ਹੈ, ਸਾਡੇ ਸ਼ਹਿਰ ਨੂੰ ਉਜੜਨ ਨਾ ਦਿਓ। ਇੱਥੋਂ ਰੇਲਵੇ ਲਾਈਨ ਚੱਲਦੀ ਹੈ, ਉਸੇ ਜੇਕਰ ਉਹ ਰੇਲਵੇ ਲਾਈਨ ਨੂੰ ਥੋੜ੍ਹਾ ਬਹੁਤਾ ਠੀਕ ਕਰ ਦੇਣ, ਜਿਸ ਤਰੀਕੇ ਨਾਲ ਕਸੌਲੀ ਤੋਂ ਸ਼ਿਮਲਾ ਚੱਲਦੀ ਹੈ ਟ੍ਰੇਨ, ਅਗਰ ਉਹ ਟ੍ਰੇਨ ਜਿਹੜੀ ਹੈ ਸੋਰੀ ਕਾਲਕੇ ਤੋਂ ਸ਼ਿਮਲਾ ਚੱਲਦੀ ਹੈ, ਅਗਰ ਉਹ ਟ੍ਰੇਨ ਗਲਾਸ ਟ੍ਰੇਨ ਹੋ ਜਾਵੇ, ਟੂਰਿਜ਼ਮ ਦਾ ਇੱਥੇ ਯਾਨੀ ਹਰ ਬੰਦੇ ਨੂੰ ਰੋਜ਼ਗਾਰ ਮਿਲੂਗਾ। ਅਸੀਂ ਲੱਗੇ ਹੋਏ ਹਾਂ ਜੀ। ਇਸੇ ਤਰੀਕੇ ਨਾਲ ਜਿੰਨਾ ਹੋਰ ਪੰਜਾਬ ਸਰਕਾਰ ਦੀ ਜੋ ਪ੍ਰੋਪਰਟੀਜ਼ ਉਹਨਾਂ 'ਤੇ ਕਬਜ਼ਾ ਲੈ ਰਹੇ ਹਾਂ ਅਤੇ ਗਲਾਸ ਬ੍ਰਿਜ ਜੋ ਇੱਕ ਸੁਪਨਾ ਹੈ, ਪਿੱਛੇ ਜੇ ਸਾਡਾ ਤੁਹਾਨੂੰ ਵੀ ਭੇਜ ਦਾਂਗੇ, ਸਾਡੇ ਬਾਰ ਬਾਰ ਇਹਨਾਂ ਮਗਰ ਪੈਣ ਤੋਂ ਬਾਅਦ ਜਿਹੜਾ ਇੱਕ ਰਿਵਰ ਫਰੰਟ ਹੈ ਉਸ ਦਾ ਬੀਬੀਐਮਬੀ ਨੇ ਟੈਂਡਰ ਲਵਾਇਆ ਉਹਨਾਂ ਤੋਂ ਧੱਕੇ ਨਾਲ ਜਿਹੜਾ ਹੈ, ਤਾਂ ਕਿ ਉੱਥੇ ਪਹਿਲਾਂ ਪ੍ਰੋਜੈਕਟ ਕਿਸ ਤਰੀਕੇ ਦਾ ਹੋਊਗਾ। ਇੱਥੇ ਇੱਕ ਨਾਲ ਹੀ ਜੀ ਇੱਕ ਹੋਰ ਗਰਾਊਂਡ ਹੈ ਸਕੂਲ ਦੇ ਸਾਹਮਣੇ, ਚਾਰ ਵਾਰੀ ਉੱਥੇ ਨੀਂਹ ਪੱਥਰ ਰੱਖਤਾ, ਘੱਟੋ ਘੱਟ ਵੀਹ ਕਿੱਲੇ ਦਾ ਗਰਾਊਂਡ ਹੈ ਕਿ ਜਿੱਥੇ ਮਿਊਜ਼ੀਅਮ ਬਣਾਉਣਾ। ਜਿਹੜਾ ਆਉਂਦਾ ਇਹਦਾ ਨਵਾਂ ਚੇਅਰਮੈਨ ਉੱਥੇ ਆ ਕੇ ਉਹ ਨਖਾ ਦਿੰਦਾ ਰਹਿੰਦਾ। ਤੁਸੀਂ ਅੱਜ ਤੱਕ ਉਹ ਨਹੀਂ ਬਣਾ ਸਕੇ ਜੀ। ਅਸੀਂ ਅਸੀਂ ਕਹਿੰਦੇ ਸਾਨੂੰ ਜੇ ਤਾਂ ਜਦੋਂ ਤੱਕ ਉਹ ਨਹੀਂ ਬਣਦਾ ਘੱਟੋ ਘੱਟ ਸਾਨੂੰ ਮੈਦਾਨ ਤਾਂ ਦੇ ਦਿਓ, ਅਸੀਂ ਇੱਥੇ ਕੋਈ ਜਗਰਾਤਾ, ਕੋਈ ਧਾਰਮਿਕ ਸਮਾਗਮ, ਕੋਈ ਖੇਡ ਸਮਾਗਮ, ਕੋਈ ਕ੍ਰਿਕਟ ਟੂਰਨਾਮੈਂਟ, ਕੋਈ ਫੁੱਟਬਾਲ, ਕੋਈ ਕੁਛ ਤਾਂ ਵਾਲੀਬਾਲ ਦੇ ਮੈਚ ਕਰਾ ਲਈਏ। ਕਿ ਸਾਡਾ ਇੰਨਾ ਵੀ ਹੱਕ ਨਹੀਂ? ਸਾਡੀ ਜ਼ਮੀਨਾਂ ਨੇ।
ਇਸ ਕਰਕੇ ਸਾਡੀ ਲੜਾਈ ਹੈ ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਨੇ ਵੀ ਪੂਰਾ ਸਾਥ ਦਿੱਤਾ, ਤੁਸੀਂ ਵੀ। ਤੇ ਨਾਲ ਇਹ ਵੀ ਹੈ, ਜਦੋਂ ਤੱਕ ਬੀਬੀਐਮਬੀ, ਇਹ ਸਖਤ ਚੇਤਾਵਨੀ ਹੈ, ਜਦੋਂ ਤੱਕ ਬੀਬੀਐਮਬੀ ਆਪਣੇ ਕੰਮ ਨਹੀਂ ਕਰਦੀ, ਜੇ ਕਿਸੇ ਸਾਡੇ ਸ਼ਹਿਰ ਵਾਸੀ ਦੇ ਜਾਂ ਨੰਗਲ 'ਚ ਜਾਂ ਕੀਰਤਪੁਰ ਸਾਹਿਬ 'ਚ ਜਾਂ ਕੋਟਲੇ ਅਗਰ ਕਿਸੇ ਦੀ ਦੁਕਾਨ ਜਾਂ ਮਕਾਨ ਤੇ ਗਏ ਤਾਂ ਦੇਖਿਓ ਇਹਦਾ ਹਸ਼ਰ ਕੀ ਕਰਦੇ ਆ। ਪਹਿਲਾਂ ਆਪਣੇ ਕੰਮ ਕਰੋ, ਫਿਰ ਆਇਓ। ਪਹਿਲਾਂ ਆਪਣੀ ਨਲਾਇਕੀਆਂ ਜਿਹੜੀਆਂ ਉਹ ਦਰੁਸਤ ਕਰੋ, ਆਪਣੀਆਂ ਨਲਾਇਕੀਆਂ ਇਸ ਸ਼ਹਿਰ ਦੇ ਸਾਡੀ ਬਿਲਡਿੰਗਸ। ਅਸੀਂ ਤਾਂ ਇਹ ਵੀ ਮੈਂ ਤਾਂ ਇਹ ਵੀ ਕਹਿੰਦਾ, ਇਹ ਵੀ ਲਿਖਾ ਵੀ ਮੰਗ ਕਰਦੇ ਹਾਂ ਕਿ ਇੱਕ ਕੁਆਟਰ ਸਾਡੇ ਇੱਥੇ ਪ੍ਰੈਸ ਕਲੱਬ ਨੂੰ ਦਿਓ, ਖੰਡਰ ਬਣਾਉਣ ਦਾ ਕੀ ਫਾਇਦਾ ਜਿੱਥੇ ਸਾਡੇ ਮੀਡੀਆ ਵਾਲੇ ਬੈਠਣ ਸਵੇਰੇ ਸ਼ਾਮ ਗਰਮੀ 'ਚ ਹਰ ਵੇਲੇ ਨਹੀਂ ਮੀਂਹ ਹਨੇਰੀ 'ਚ, ਉਹਨਾਂ ਨੂੰ ਵੀ ਮਿਲ, ਤੁਹਾਨੂੰ ਵੀ ਮਿਲਣਾ ਚਾਹੀਦਾ, ਸਮਾਜਿਕ ਸੰਸਥਾਵਾਂ ਨੂੰ ਮਿਲਣਾ ਚਾਹੀਦਾ। ਅਸੀਂ ਤੁਹਾਡੇ ਨਹੀਂ ਉਹ ਵੀ ਖੰਡਰ ਹੋ ਕੇ ਉਹ ਵੀ ਇੱਦਾਂ ਹੀ ਮਲਬਾ ਗਿਰਨਾ। ਸਿਰਫ ਚੋਰੀਆਂ। ਪਹਿਲੀ ਵਾਰੀ ਇਹਨਾਂ ਤੋਂ ਸੜਕ ਬਣਾਈ ਵੀਹ ਸਾਲਾਂ ਬਾਅਦ, ਕਿਸੇ ਨੇ ਕਦੀ ਇੱਥੋਂ ਕਿੰਨੇ ਸਾਡੇ ਤੋਂ ਪਹਿਲਾਂ ਆਏ ਕਦੀ ਪਰਵਾਹ ਨਹੀਂ ਕੀਤੀ, ਇਹਦੇ ਧੌਣ ਤੇ ਗੱਡਾ ਰੱਖ ਕੇ ਉਹ ਸੜਕ ਬਣਵਾਈ ਸਾਡੇ ਪਿੰਡ ਵਾਲੀ। ਅੱਜ ਆਸ-ਪਾਸ ਦੀ ਇਹਨਾਂ ਨੂੰ ਲਿਖਿਆ, ਜਿੰਨੀਆਂ ਨਹਿਰਾਂ ਨੇ ਸਾਡੇ ਕਿਤੇ ਕੋਈ ਪ੍ਰੋਟੈਕਸ਼ਨ ਵਰਕ ਨਹੀਂ। ਜੇ ਕੋਈ ਬੱਚਾ ਕੋਈ ਲੇਡੀਜ਼ ਗਿਰ ਜਾਵੇ, ਤੁਸੀਂ ਗੰਗੂਵਾਲ ਤੋਂ ਲੈ ਕੇ ਜਿਹੜੀ ਡੜੋਲੀ ਤੱਕ ਹੈ ਸੜਕ ਦੇਖ ਲਓ, ਇੱਦਾਂ ਹੀ ਤੁਸੀਂ ਸਰਸਾ ਨੰਗਲ ਤੋਂ ਲੈ ਕੇ ਜਿਹੜੀ ਆਲੋਵਾਲ ਤੱਕ ਹੈ ਉਹ ਸੜਕ ਦੇਖ ਲਓ, ਇੱਦਾਂ ਹੀ ਤੁਸੀਂ ਬੜਾ ਪਿੰਡ ਤੋਂ ਲੈ ਕੇ ਜਿਹੜਾ ਹੈ ਭਾਊਵਾਲ ਤੱਕ ਸੜਕ ਦੇਖ ਲਓ। ਇੰਨੀ ਨਿਕਾ ਇੰਨੀ ਨਿਕੰਮੀ ਹੈ ਬੀਬੀਐਮਬੀ ਕਿ ਨਹਿਰ ਦੇ ਕੰਢੇ ਕੋਈ ਪ੍ਰੋਟੈਕਸ਼ਨ, ਕੋਈ ਪਿੱਲਰ, ਕੋਈ ਗਾਡਰ ਤੱਕ ਨਹੀਂ ਲਾਇਆ। ਯਾਨੀ ਅਸੀਂ ਇਹ ਤਾਂ ਇਹ ਤਾਂ ਇੰਨਾ ਕੰਮ ਹੈ ਜੀ। ਤੇ ਇੱਥੇ ਕੀ ਹੈ, ਚੋਰੀਆਂ, ਕਦੀ ਕੁਛ ਖਾ ਗਏ, ਕਦੀ ਕੁਛ ਖਾ ਗਏ। ਇੱਥੇ ਜੀ ਸੋਲਰ ਪੈਨਲ ਲੋ ਜੀ, ਉਹ ਸਾਰੇ ਹੜਾਤੇ, ਕਰੋੜਾਂ ਰੁਪਇਆ ਬਰਬਾਦ ਕਰਤਾ ਲੋਕਾਂ ਦਾ, ਟੈਕਸ ਮਨੀ ਬਰਬਾਦ ਕਰਤੀ। ਹਾਂ, ਬਾਕੀ ਸਾਡੇ ਤਾਂ ਸਾਨੂੰ ਖੁਸ਼ੀ ਹੁੰਦੀ ਜਿਵੇਂ ਅੱਜ ਆਲ ਪਾਰਟੀ ਮੀਟਿੰਗ ਉੱਥੇ ਸਾਰੇ ਆਏ ਆ, ਇੱਥੇ ਲੋਕਲ ਵੀ ਆਉਂਦੇ, ਪਰ ਨਹੀਂ ਉਹ ਬੈਠ ਕੇ ਉੱਥੇ ਫੋਨ ਕਰਦੇ, ਦੇਖਿਓ ਦੇਖਿਓ ਕਿਤੇ ਮਲਬਾ ਚੱਕਿਆ ਨਾ ਜਾਵੇ। ਉਹ ਇਹ ਕਰੀ ਜਾਂਦੇ ਆ। ਸੋਚ ਦੇਖੋ ਕਿ ਕੋਈ ਸਾਲਾ ਕੰਮ ਨਾ ਹੋ ਜੇ ਨੰਗਲ 'ਚ, ਇਹਨਾਂ ਦੀ ਇਹ ਸੋਚ ਹੈ। ਤੁਸੀਂ ਉੱਥੇ ਆਲ ਪਾਰਟੀ ਇੱਥੇ ਆਓ ਨਾ, ਬੈਠੋ ਸਾਡੇ ਨਾਲ, ਲੱਗੋ ਕਾਰ ਸੇਵਾ। ਅਸੀਂ ਹਰ ਵਾਰੀ ਉੱਥੇ ਹੋਲੇ ਮਹੱਲੇ ਸਫਾਈ ਕਰਦੇ, ਕਦੀ ਕੋਈ ਆਇਆ ਜੀ? ਬਸ ਵੀਡੀਓ ਪਾਉਣਗੇ ਜਾਂ ਬਲੈਕਮੇਲਰ ਨੇ ਜਾਂ ਸ਼ਹਿਰ 'ਚ ਕੰਮ ਨਹੀਂ, ਹਰਜੋਤ ਬੈਂਸ ਮੁਰਦਾਬਾਦ, ਕੋਈ ਐਕਸੀਡੈਂਟ ਹੋ ਜੇ ਹਰਜੋਤ ਬੈਂਸ ਮੁਰਦਾਬਾਦ, ਕੋਈ ਉੱਦਾਂ ਡੁੱਬ ਕੇ ਹਰਜੋਤ ਬੈਂਸ ਮੁਰਦਾਬਾਦ। ਬਸ ਇਹੀ ਕੰਮ ਹੈ ਜੀ। ਕੰਮ ਦੱਸੋ ਨਾ। ਅਸੀਂ ਚੰਗਰ 'ਚ ਪਾਣੀ ਦੇਤਾ ਸੀ, ਪਿੰਡਾਂ ਦੀ ਪਾਣੀ ਦੀ ਲੜਾਈ ਲੜ ਰਹੇ ਅਸੀਂ ਬੀਬੀਐਮ। ਤੁਸੀਂ ਕਦੋਂ ਨਾਲ ਖੜੇ ਹੋ ਸਾਡੇ? ਆਂਦੇ ਅੱਜ ਸਵੇਰੇ ਇੱਥੇ ਆਂਦੇ, ਇੱਥੇ ਮਲਬਾ ਚੱਕਦੇ ਨਹੀਂ, ਉਦੋਂ ਤੁਸੀਂ ਬੈਠੇ ਹੋ ਫੋਨ ਮਾਰੀ ਜਾਂਦੇ ਇੱਕ ਦੂਜੇ ਨੂੰ, ਉਹ ਹੋ ਕਿਤੇ ਹੋ ਨਾ ਜਾਵੇ ਕੰਮ। ਕਿਉਂਕਿ ਤੁਹਾਡਾ ਮਕਸਦ ਨੰਗਲ ਤੇ ਅਨੰਦਪੁਰ ਸਾਹਿਬ ਦੀ ਤਰੱਕੀ ਨਹੀਂ ਹੈ, ਤੁਹਾਡਾ ਮਕਸਦ ਹੈ ਕਿ ਹਾਂ ਇਸ ਸ਼ਹਿਰ ਦਾ ਕੁਛ ਕੁਛ ਭਲਾ ਨਾ ਹੋ ਜੇ। ਮੈਂ ਕੋਈ ਆਪਣੀ ਲੜਾਈ ਨਹੀਂ ਲੜ ਰਿਹਾ। ਅਸੀਂ ਜਾਂ ਡਾਕਟਰ ਗੌਤਮ ਕੋਈ ਆਪਣੀ ਨਹੀਂ ਇੱਥੇ ਕੋਈ ਦੁਕਾਨ ਨਹੀਂ ਖੋਲ੍ਹਣੀ, ਆਪਣਾ ਮਕਾਨ ਨਹੀਂ ਬਣਾਉਣਾ, ਆਪਣੇ ਇੱਥੇ ਇਹ ਨਹੀਂ ਕੋਈ ਸਿਨੇਮਾ ਹੀ ਨਹੀਂ ਖੋਲ੍ਹਣਾ। ਅਸੀਂ ਤਾਂ ਕਹਿੰਦੇ ਜੇਕਰ ਇਹ ਸਿਨੇਮਾ ਟੈਂਡਰ ਲਾਓ, ਤੁਸੀਂ ਲੈ ਲਓ, ਤੁਸੀਂ ਲੈ ਲਓ, ਜਿਹਦਾ ਜਿਹੜਾ ਪਾਊਗਾ ਸਭ ਤੋਂ ਲੈ ਲਵੇ, ਬਣਾਵੇ ਬਿਲਡਿੰਗ ਸ਼ਾਨਦਾਰ ਯਾਰ। ਸਾਡਾ ਮਕਸਦ ਹੈ ਸਾਡੇ ਬੱਚਿਆਂ ਨੂੰ ਮਿਲੂਗਾ ਕੰਮ, ਮਿਲੂਗਾ, ਪੰਜਾਬ ਨੂੰ ਜੀ ਐਸ ਟੀ ਵਧੂਗੀ, ਇੱਕ ਇਕਨੋਮਿਕ ਐਕਟੀਵਿਟੀ ਵੱਧਦੀ ਹੈ। ਇੱਕ ਸਿਰਫ ਇੱਕ ਫਲਾਈਓਵਰ ਖੁੱਲ੍ਹਣ ਦੇ ਨਾਲ ਕਿੰਨਾ ਫਰਕ ਪੈ ਗਿਆ ਸ਼ਹਿਰ 'ਚ। ਅੱਜ ਜੇ ਸਾਡੇ ਕੋਲ ਇੱਥੇ ਹੋਰ ਈਕੋਸਿਸਟਮ ਆਊਗਾ ਬਹੁਤ ਸਾਰੇ। ਅਸੀਂ ਨੰਗਲ 'ਚ ਇੱਕ ਇਵੈਂਟ ਕਰਾਉਣਾ ਚਾਹੁੰਦੇ ਹਾਂ, ਨੰਗਲ ਨਾਈਟਸ ਕਰ ਪੰਜ ਸੱਤ ਦਿਨ ਦਾ ਮੇਲਾ ਕਰਾਉਣਾ ਚਾਹੁੰਦੇ ਹਾਂ। ਬਹੁਤ ਸਾਰੇ ਸਾਡੇ ਕੋਲ ਨੰਗਲ 'ਚ ਕੋਈ ਸਵਾਏ ਸਤਲੁਜ ਸਦਨ ਦੇ ਪੰਜ ਕਮਰਿਆਂ ਤੋਂ ਇਲਾਵਾ ਸਾਡੇ ਕੋਲ ਕੋਈ ਹੋਟਲ ਨਹੀਂ।
ਜਿੱਥੇ ਅਸੀਂ ਕਿਸੇ ਨੂੰ ਠਹਿਰਾ ਸਕੀਏ। ਇਹ ਨੰਗਲ ਦੇ ਹਾਲਾਤ ਹੈ। ਅਸੀਂ ਕਿੱਥੋਂ ਕਿੱਥੋਂ ਨੰਗਲ ਤਰੱਕੀ ਕਰੂਗਾ ਜੀ? ਸਾਰਾ ਸ਼ਹਿਰ ਤੁਸੀਂ ਖੰਡਰ ਬਣਾ ਕੇ ਸੱਜੇ ਦੇਖੋ, ਇੱਧਰਲੇ ਪਾਸੇ ਦਰਿਆ ਤੋਂ ਇੱਧਰਲੇ ਪਾਸੇ ਆ ਬੈਠੇ, ਉੱਧਰਲੇ ਪਾਸੇ ਐਨ ਐਫ ਐਲ ਬੈਠੀ ਹੈ। ਮੈਨੂੰ ਇਦਾਂ ਦੇ ਪਿੰਡ ਪਤਾ, ਭਵੌਰ ਸਾਹਿਬ ਦੇ ਆਸ-ਪਾਸ ਉਹ ਜੀ ਮੰਦਰ ਵਾਲਿਆਂ ਨੇ ਸ਼ੈੱਡ ਪਾਣੀ ਸੀ, ਸ਼ੈੱਡ ਨਹੀਂ ਪਾਉਣ ਦਿੱਤੀ ਮੰਦਰ ਨੂੰ। ਪੌਦੇ ਨਹੀਂ ਲਾਉਣ ਦਿੰਦੇ ਭਵੌਰ ਸਾਹਿਬ ਦੇ ਆਸ-ਪਾਸ। ਬੂਟੇ ਲਾਣੇ ਆ ਬੂਟੇ, ਕਹਿੰਦੇ ਨਹੀਂ ਜੀ ਸਾਡੀ ਜ਼ਮੀਨ ਹੈ। ਐਦਾਂ ਹੀ ਜੀ ਉੱਥੇ ਸਾਡੇ ਗੰਗੂਵਾਲ ਰਾਮਲੀਲਾ ਹੁੰਦੀ ਹੈ, ਸਾਡੇ ਆਸ-ਪਾਸ ਦੇ ਪਿੰਡਾਂ ਦੇ ਸਭ ਤੋਂ ਮੰਨੀ ਮੰਨੀ ਜਿਹੜੀ ਹੈ ਰਾਮਲੀਲਾ, ਤੇ ਉੱਥੇ ਦੁਸ਼ਹਿਰੇ ਦਾ ਜਿਹੜਾ ਮੇਲਾ ਲੱਗਦਾ ਪੂਰੇ ਆਸ-ਪਾਸ ਇਲਾਕੇ ਦਾ, ਹਿਮਾਚਲ ਦੇ ਲੋਕ ਵੀ ਉਹ ਦੇਖਣ ਆਉਂਦੇ ਆ। ਉੱਥੇ ਅਸੀਂ ਕਿਹਾ ਥੱਲੇ ਇੰਟਰਲੋਕ ਟਾਈਲ ਲਾਣੀ, ਪੈਸੇ ਪੰਜਾਬ ਸਰਕਾਰ ਦੇਣ ਨੂੰ ਤਿਆਰ ਹੈ, ਉਹ ਨਹੀਂ ਲਾਉਣ ਦਿੰਦੇ, ਇੰਟਰਲੋਕ ਟਾਈਲ ਨਹੀਂ ਲਾਉਣ ਦਿੰਦੇ। ਝਿੰਜੜੀ ਦੇ ਵਿੱਚ ਸਕੂਲ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਚਾਰ ਦੀਵਾਰੀ ਨਹੀਂ ਕਹਿੰਦੇ ਸੀ, ਅਸੀਂ ਉਦੋਂ ਵੀ ਅੜ ਕੇ ਗਿਆ ਸੀਗਾ, ਜਿਹੜਾ ਆਊਗਾ ਦੇਖਦੇ ਹਾਂ। ਸਕੂਲ ਦੀ ਚਾਰ ਦੀਵਾਰੀ ਨਹੀਂ ਹੋਣ ਦਿੰਦੇ। ਆਹ ਮਸਲੇ ਆ। ਪੰਜ ਤਰੀਕ ਨੂੰ ਇਹ ਸਾਰੀ ਗੱਲਾਂ ਵਿਧਾਨ ਸਭਾ 'ਚ ਵੀ ਗੂੰਜਣਗੀਆਂ। ਸਾਡੇ ਕੋਲ ਸਾਰੇ ਲੀਗਲ ਡਾਕੂਮੈਂਟੇਸ਼ਨ ਤਿਆਰ ਹੈ। ਸਾਡਾ ਮਕਸਦ ਸਿਰਫ ਇਹ ਹੈ ਕਿ ਨੰਗਲ ਦੀ ਤਰੱਕੀ ਹੋਵੇ, ਕੁਛ ਹੋਵੇ, ਕੁਛ ਇੱਥੇ ਸਿਨੇਮਾ ਬਣੇ, ਇੱਥੇ ਇੱਥੇ ਦੇ ਇੱਥੇ ਦੇ ਦੁਕਾਨਦਾਰਾਂ ਦੇ ਚਿਹਰੇ 'ਤੇ ਰੌਣਕ ਆਵੇ। ਕੋਈ ਹੋਟਲ ਬਣਾਊਗਾ, ਕੋਈ ਕੁਛ ਆਊਗਾ, ਕੋਈ ਕੁਛ, ਕੋਈ ਟੈਕਸੀ ਪਾਊਗਾ, ਕੋਈ ਦੁਕਾਨ ਹੋਊਗਾ, ਕੋਈ ਨਵੀਂ ਸਵੀਟ ਸ਼ਾਪ, ਕੋਈ ਕੈਫੇ ਖੁੱਲ੍ਹਣਗੇ। ਸਾਡਾ ਸਿਰਫ ਇੰਨਾ ਹੀ ਮਕਸਦ। ਆਪ ਸਭ ਦਾ ਬਹੁਤ।